ਇਹ ਨਾਕੇ ਲਾਈ ਗਏ ਕਿੰਨੇ ਲਾਈ ਗਏ ਤੇ ਕੀ ਕੁਸ਼ਣ ਕਵਰ ਕੀਤਾ ਗਿਆ ਆ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਉਹਨਾਂ ਦੀ ਰਹਿਨੁਮਾਈ ਹੇਠ ਤੇ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਆਪਾਂ ਸਵੇਰੇ ਕਰੀਬ 7 ਵਜੇ ਤੋਂ ਲੈ ਕੇ 12 ਵਜੇ ਤੱਕ ਆਪਾਂ ਇੰਟਰ ਸਟੇਟ ਨਾਕੇ ਜਿਹਨੂੰ ਆਪਾਂ ਆਪਰੇਸ਼ਨ ਸੀਲ ਕਰਕੇ ਕਹਿੰਦੇ ਆ ਉਹ ਲਾਈ ਹੈ ਇਹਦਾ ਮੇਨ ਮੰਤਬ ਜੀ ਇਹ ਹੈ ਕਿ ਕੋਈ ਨਸ਼ਾ ਤਸਕਰੀ ਜੇ ਕੋਈ ਕਰਦਾ ਹੈ ਚੰਚੇ ਤਾਂ ਆਪਾਂ ਨਾਕੇ ਤਾਲਾ ਲਾਨੇ ਵੀ ਉਹਨਾਂ ਦੀ ਚੈਕਿੰਗ ਹੋ ਸਕੇ ਇਦਾਂ ਦੀ ਚੀਜ਼ਾਂ ਦੇ ਠੱਲ ਪਾ ਸਕੀਏ ਕੋਈ ਮਾੜੇ ਅਨਸਰ ਹੈ ਜੀ ਤੇ ਉਹਨਾਂ ਦੀ ਵੀ ਚੈਕਿੰਗ ਪ੍ਰੋਪਰ ਹੋ ਸਕੇ ਉਹਨਾਂ ਤੇ ਇੱਕ ਮੈਸੇਜ ਆਏ ਵੀ ਪੁਲਿਸ ਜੀ ਤਨਾਤ ਹੈ ਤੇ ਤੀਸਰਾ ਜੀ ਜਿੱਦਾਂ ਹੂਸਟ ਰੈਜਿਡੀ ਹੋ ਜਾਂਦੀ ਹੈ ਤੇ ਸਾਡਾ ਉਹ ਵੀ ਹੈ ਵੀ ਕੋਈ ਵੀ ਨਜਾਇਜ਼ ਸ਼ਰਾਬ ਇਹਦਾ ਦੀ ਕੋਈ ਚੀਜ਼ ਇੰਟਰ ਸਟੇਟ ਜੇ ਕੋਈ ਤਸਕਰੀ ਹੋ ਰਹੀ ਹੈ ਤੇ ਉੱਤੇ ਆਪਾਂ ਠੱਲ ਪਾਈਏ ਜੇ ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਕਰੀਬ 34 ਤੋਂ 35 ਆਪਾਂ ਚਲੰਗ ਕੀਤੇ ਹਨ ਸوير ਦੇ ਸੰਡੇ ਦੇ ਦਿਨ ਤੇ ਇਸ ਤੋਂ ਇਲਾਵਾ ਚਾਰਲੀ ਤੋਂ 45 ਬੋਤਲਾਂ ਜਿਹੜੀ ਇਲਿਸੀਟ ਲਿਕਰ ਹੈ ਉਹ ਤੇ 200 ਲੀਟਰ ਲਾਣ ਇਹ ਵੀ ਫੜੀ ਗਈ ਹੈ ਇਹ ਨਾਕੇ ਜੀ ਚਾਰ ਨਾਕੇ ਸਾਡੇ ਇੱਥੇ ਮੂਨਕ ਲੱਗੇ ਤੇ ਲਹਿਰੇਚ ਵੀ ਨਾਕੇ ਲੱਗੇ ਤੇ ਜੁਆਇੰਟਲੀ ਇਹਨਾਂ ਨੇ ਜਿਹੜੇ ਦੋ ਸਾਡੇ ਹਰਿਆਣਾ ਦੇ ਬਾਰਡਰ ਵਾਲੀ ਐ ਸਟੇਟਸ ਹੈ ਹਰਿਆਣਾ ਦੇ ਬਾਰਡਰ ਵਾਲੇ ਜਿਹੜੇ ਆਪਣੇ ਥਾਣੇ ਉਹਨਾਂ ਨੇ ਨਾਕੇ ਲਾਏ ਤੇ ਇਹਨਾਂ ਨੇ ਵਧੀਆ ਕੰਮ ਕੀਤਾ ਤੇ ਆਪਾਂ ਤਤਪਰ ਹਾਂ ਜੀ ਕੋਈ ਵੀ ਮਾੜੇ ਅੰਸਰ ਜਿਹੜੇ ਸਟੇਟ ਦੇ ਬਾਰਡਰ ਤੇ ਉਹਦਾ ਫਾਇਦਾ ਚੱਕ ਕੇ ਕਦੀ ਹਰਿਆਣਾ ਤੇ ਕਦੀ ਪੰਜਾਬ ਵਿੱਚ ਇਲੀਗਲ ਐਕਟੀਵਿਟੀਜ਼ ਕਰਦੇ ਆ ਆਪਾਂ ਉਹਨਾਂ ਤੇ ਨੱਥ ਪਾਵਾਂਗੇ ਤੇ ਤੁਹਾਨੂੰ ਜਲਦੀ ਇਹਦੇ ਬਹੁਤ ਪੋਜ਼ਿਟਿਵ ਨਤੀਜੇ ਹੋਰ ਵੀ ਦੇਖਣ ਨੂੰ ਮਿਲੂਗੇ ਅਗਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੋਵੇ ਤਾਂ ਕਿਉਂ ਪਰਾਲੇ ਜਿੰਨ ਨਸ਼ਾ ਛੱਡਣ ਦੇ ਉਪਰਾਲੇ ਇੱਕ ਤਾਂ ਜੀ ਆਪਾਂ ਸਿਵਲ ਪ੍ਰਸ਼ਾਸਨ ਨਾਲ ਟਾਈਅਪ ਕਰਕੇ ਹਰ ਪਿੰਡ 'ਚ ਪਲੇਗਰਾਉਂਡ ਬਣਾ ਰਹੇ ਕੋ ਪਲੇਗਰਾਉਂਡਾਂ 'ਚ ਪ੍ਰੇਰਿਤ ਕਰ ਰਹੇ ਵੀ ਨੌਜਵਾਨ ਜਿਹੜੇ ਆਪਣੀ ਜਿਹੜੀ ਏਨਰਜੀ ਹੈ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਨ ਉਸ ਤੋਂ ਇਲਾਵਾ ਜੀ ਜਿਹੜੇ ਕੋਈ ਛਡਣਾ ਚਾਹੁੰਦੇ ਆ ਜਿਹੜੇ ਆਦੀ ਹੋ ਚੁੱਕੇ ਆ ਉਹਨਾਂ ਲਈ ਓਟ ਸੈਂਟਰ ਡੀ ਐਡਿਕਸ਼ਨ ਸੈਂਟਰ ਰੀ ਹੈਬ ਸੈਂਟਰ ਉਹਦੇ ਵਿੱਚ ਪੁਲਿਸ ਵੀ ਮਦਦ ਕਰ ਰਹੀ ਹੈ ਤੇ ਸਿਵਲ ਪ੍ਰੋਸੈਸ ਪ੍ਰਸ਼ਾਸਨ ਵਿੱਚ ਹੈ ਹੈਲਥ ਵਿਭਾਗ ਵੀ ਪੂਰਾ ਪੁਰਜ਼ੋਰ ਜ਼ੋਰ ਲਾ ਰਿਹਾ ਹੈ ਵੀ ਇਹਨਾਂ ਦਾ ਨਸ਼ਾ ਜਿਹੜਾ ਛਡਾਇਆ ਜਾਏ ਇਸ ਤੋਂ ਇਲਾਵਾ ਜੀ ਨਸ਼ਾ ਛਡਾਊ ਯਾਤਰਾ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਉਹ ਚ ਸਾਡੇ ਐਸ ਐਚ ਓ ਸਾਹਿਬਾ ਡੀ ਐਸ ਪੀ ਸਾਹਿਬਾ ਨਾਲ ਆਪ ਆਪ ਵੀ ਜਨ ਨੇ ਤੇ ਉਹਦੇ ਵਿੱਚ ਆਪਾਂ ਪ੍ਰੇਰਿਤ ਕਰ ਰਹੇ ਆ ਵੀ ਇਹਨੂੰ ਇੱਕ ਟੈਬੂ ਨਾ ਸਮਝਿਆ ਜਾਏ ਇਨੂੰ ਇੱਕ ਕਲੰਕ ਨਾ ਸਮਝਿਆ ਜਾਏ ਸਗੋਂ ਇਹਨੂੰ ਇੱਕ ਪੋਜ਼ਿਟਿਵ ਚੀਜ਼ ਸਮਝੀ ਜਾਏ ਵੀ ਇਹ ਬੰਦਾ ਵਿਸ਼ੇਤ ਹਾਦੀ ਸੀ ਬਟ ਹੁਣ ਇਹਨੇ ਹਿੰਮਤ ਜਟਾਈ ਤੇ ਹੁਣ ਇਹ ਨਸ਼ਾ ਛੱਡ ਕੇ ਇੱਕ ਵਧੀਆ ਸੁਚੱਜੇ ਤੌਰ ਤੇ ਆਪਣੀ ਜ਼ਿੰਦਗੀ ਬਤੀਤ ਕਰਨਾ ਚਾਹ ਰਿਹਾ ਇੱਕ ਤਰ੍ਹਾਂ ਪ੍ਰਹਾਣਾ ਦੇ ਬਾਜ਼ਾਰੀਆਂ ਤੋਂ ਲੈ ਕੇ ਪਿੰਡਾਂ ਰਸੀਦਾ ਹੋ ਗਿਆ ਜਿਵੇਂ ਹਰਿਆਣਾ ਦੇ ਵਿੱਚ ਤੋਂ ਤਾਂ ਸਾਹਿਬ ਦੇ ਉੱਥੋਂ ਜਿਹੜਾ ਨਸ਼ਾ ਬਾਟਰ ਨੂੰ ਇਸ ਪਾਸੇ ਨੂੰ ਪੰਜਾਬ ਵੱਲ ਨੂੰ ਬਹੁਤ ਆਉਂਦਾ ਹੈਗਾ ਛੋਟੇ ਛੋਟੇ ਸੜਕਾਂ ਦੇ ਰਾਹੀਂ ਜਾਂ ਭਾਖੜਾ ਨਹਿਰ ਦੇ ਰਾਤੋਂ ਕੀ ਇਹਦੇ ਉੱਪਰ ਵੀ ਕੋਈ ਜਲਦੀ ਕਾਰਵਾਈ ਹੋ ਸਕਦੀ ਹੈ ਬਿਲਕੁਲ ਜੀ ਆਪਾਂ ਰੈਗੂਲਰ ਇੱਥੇ ਕਾਸੋ ਵੀ ਕਰਦੇ ਆਂ ਸਾਡੀ ਇੱਥੇ ਫੁੱਟ ਪੈਟਰੋਲਿੰਗ ਵੀ ਹੈ ਤੇ ਆਪਾਂ ਟਰਾਈ ਕਰਾਂਗੇ ਕਿ ਅਗਲੀ ਵਾਰ ਵੀ ਜਦੋਂ ਵੀ ਆਪਰੇਸ਼ਨ ਸੀਲ ਲਈਏ ਜਾਂ ਫਿਰ ਅਗਲੀ ਵਾਰ ਕਾਸੋ ਕਰੀਏ ਤੇ ਇੱਥੇ ਸਪੈਸ਼ਲੀ ਇਹਨਾ ਭੋਲਿਆ ਜਦੋਂ ਤੋਂ ਠੀਕ ਹੈ ਜੀ